ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਹੁਣ ਆਪਾਂ ਕੈਲਗਰੀ ਖੜੇ ਸੀਗੇ ਪੰਪ ਤੇ, ਫਲਾਈਂਗ ਜੇ ਤੇ ਆਪਣੀ ਲੋਕੇਸ਼ਨ ਪਾ ਲਈ ਆ ਚੌਦਾਂ ਕਿਲੋਮੀਟਰ ਆ ਇੱਥੋਂ। ਉੱਥੋਂ ਆਪਾਂ ਪਿਕਅਪ ਕਰਦੇ ਆ Load ਤੇ ਹੁਣ ਇੱਥੋਂ ਟਰੱਕ ਆਪਾਂ ਤੋਰਦੇ ਆ ਤੇ ਤੇਲ ਪਵਾਉਂਦੇ ਆ। ਸਾਰਿਆਂ ਨਾਲੋਂ ਪਹਿਲਾਂ ਆਜੋ ਤੁਹਾਨੂੰ ਵਿਖਾਉਂਦੇ ਆ। ਲਓ ਬਾਈ, ਨਾਲੇ ਤਾਂ ਕਰਾਂਗੇ ਸ਼ੀਸ਼ੇ ਸਾਫ਼, ਨਾਲੇ ਪਾਉਂਦੇ ਆ ਤੇਲ। ਆ ਗਿਆ ਰਿਮੂਵ ਨੂੰ, ਚਲੋ ਇਹਨੂੰ ਚੱਕ ਦੋ।
ਯਾਰ ਇਸ ਟਰੱਕ ਤੇ ਦੂਜੇ ਗਲਵਜ਼ ਨਹੀਂ ਪਏ ਯਾਰ।
ਕਿਹੜੇ ਆਵੇ ਰੱਖਤੇ ਮੈਂ, ਆ ਲੈ ਆ ਪਾ।
ਨਹੀਂ, ਦੂਜੇ ਨਹੀਂ ਪਏ ਫਿਰ।
ਕਿਹੜੇ
ਜਿਹੜੇ ਪਤਲੇ ਵਾਲੇ ਆ।
ਪਤਲੇ ਵਾਲੇ ਯਾਰ, ਉਹ ਰੈੱਡ ਜੇ ਸੀ, ਪਤਾ ਨਹੀਂ ਮੈਨੂੰ ਤਾਂ ਤੁਹਾਡੇ ਵਾਲੇ ਟਰੱਕ 'ਚ ਰੱਖਤੇ ਉਹ। ਆਹ ਵਧੀਆ ਯਾਰ, ਇਹਨਾਂ ਨਾਲ ਹੱਥਾਂ ਨੂੰ ਮੁੜਕਾ ਨਹੀਂ ਆਉਂਦਾ। ਡੈਫ ਆਪਣੇ ਕੋਲੇ ਪਿਆ ਹਜੇ ਤਾਂ, ਵੈਸੇ ਆਪਣੇ ਟਰੱਕ 'ਚ ਬਹੁਤ ਆ। ਤੇਲ ਆਪਣਾ ਚੱਲੀ ਜਾਂਦਾ
ਡੰਡੇ ਛੋਟੇ ਆ।
ਹੈ।
ਡੰਡੇ ਵੇਖੀ ਵੱਡੇ ਪਏ ਆ।
ਕੀ ਪਿਆ? ਨਹੀਂ, ਇਹ ਡੰਡੇ ਛੋਟੇ ਆ ਇਹਨਾਂ ਕੋਲੇ ਸਾਲੇ। ਆ ਆ ਵੇਖ ਲਾ ਮੱਛਰਾਂ ਨੇ ਕੀ ਹਾਲ ਕੀਤਾ ਵਾ। ਸਾਰੀਆਂ ਲਾਈਟਾਂ ਲੂਟਾਂ ਆ, ਲਾਈਟਾਂ ਇਹ ਤਾਂ ਮਾਰ ਹੀ ਦੇਵਾਂਗੇ, ਸਾਫ਼ ਹੀ ਕਰ ਦਾਂਗੇ। ਉਹ ਮੱਛਰਾਂ ਨੇ ਸਾਰੀਆਂ ਜਾਲੀਆਂ ਜੁਲੀਆਂ ਐਂ ਬੰਦ ਹੋਈਆਂ ਪਈਆਂ।
ਥੋੜੀ ਥੋੜੀ ਆਪਾਂ ਟਾਇਰਾਂ ਤੇ ਮਾਰਤੀ ਸੀ ਤੇ ਫਿਫਥ ਵੀਲ ਕੋਲੇ ਵੇਖ ਲਈਦਾ ਵੀ ਓਕੇ ਆ। ਰਾਤ ਖੜਾ ਖੁੜਾ ਸੀ ਕਿਸੇ ਨੇ, ਛੇੜਖਾਨੀ ਨਾਲ ਆਹੀ ਨਾ ਖਿੱਚ ਖੁੱਚ ਦਿੱਤਾ ਹੋਵੇ। ਵੀ ਆਪਣੀਆਂ ਏਅਰ ਵਾਲੀਆਂ ਸਾਰੀਆਂ ਪਾਈਪਾਂ ਪੂਪਾਂ ਓਕੇ ਆ। ਬਸ ਪੰਦਰਾਂ ਮਿੰਟ ਜਿਹੜੀ ਆਪਾਂ ਪ੍ਰੀ ਉਹ ਕਰਦੇ ਆ ਨਾ ਆਪਣੀ ਇੰਸਪੈਕਸ਼ਨ ਜੀ, ਉਹ ਚਾਹ ਚੀਜ਼ਾਂ ਵੇਖ ਲਈਦੀਆਂ, ਟਾਇਰਾਂ ਤੇ ਥੋੜੀਆਂ ਧੂੜੀ ਮਾਰ ਦਈਦੀ, ਕੱਢ ਲਈਦਾ ਵੀ ਲਾਈਟਾਂ ਲੂਟਾਂ ਸਾਰੀਆਂ ਓਕੇ ਆ। ਚਾਰ ਚਫੇਰੇ ਡੈਫ ਇਹਨਾਂ ਦਾ ਆਹ ਲਾਇਆ ਪਿਆ ਲਿਖ ਕੇ ਵੀ ਹੈ ਨਹੀਂ ਬਈ ਸਾਡੇ ਕੋਲ। ਡੈਫ ਵਾਲਾ ਆਪਣਾ ਹੋ ਰਿਹਾ ਛੋਟਾ ਟੈਂਕ ਬਈ। ਆਹ ਡੀਜ਼ਲ ਦੇ ਹੋ ਗਏ, ਉਹ ਡੈਫ ਦੇ ਹੋ ਗਏ। ਪੈਪ ਨਾ ਇੱਥੇ ਆ ਜੋੜ ਜੋੜ ਕੋਲ ਲੀਕ ਲੱਗਦੀ ਆ। ਆਹ ਇਹ ਤੇਲ ਡੋਲਦੀ ਇੱਥੇ, ਆਹ ਡੁੱਲੀ ਜਾਂਦਾ ਤੇਲ। ਇੱਥੇ ਪਾਓ ਸੇਫਟੀ ਜੈਕਟ ਤੇ Load ਚੱਕੀਏ। ਉਹ ਵੀ ਇੱਥੋਂ ਚੱਕਦੇ ਆ Load. ਸੇਫਟੀ ਜੈਕਟ ਆਪਾਂ ਪਾ ਲਈ ਆ, ਸੇਫਟੀ ਸ਼ੂ ਹੁਣ ਪਾਉਣ ਲੱਗੇ ਆ। ਸੇਫਟੀ ਜੈਕਟ ਜ਼ਰੂਰੀ ਆ ਤੇ ਸ਼ੂ ਜ਼ਰੂਰੀ ਆ। ਇਹ ਚੀਜ਼ ਬਈ ਇੱਥੇ ਜ਼ਰੂਰੀ ਜ਼ਰੂਰੀ ਆ ਕੈਨੇਡਾ 'ਚ।
नहीं है इसकी हाइट कुछ नहीं है बाहर।
ਬਾਰਾਂ ਤੇਰਾਂ ਥੱਲੇ ਆ ਗਈਆਂ, ਦੋ ਉੱਤੇ ਆਉਂਦੀਆਂ ਪਈਆਂ ਉਹਨਾਂ ਦੇ ਆਪਣੀਆਂ। ਉਹ ਇਹਨਾਂ ਗੀਟੇ ਜੇ ਇੱਥੇ ਲਾਤੇ ਆ, ਆ ਗੀਟੇ ਲਾਤੇ, ਪੈਪ ਭੱਜੇ ਨਾ ਕਿਸੇ ਪਾਸੇ। ਇੱਕ ਉਧਰਲੇ ਪਾਸੇ ਡਰਿੱਲ ਨਾ ਕਰ ਦੂਗਾ। ਤੇ ਬਸ ਬੈਲਟਾਂ ਆਪਾਂ ਪਹਿਲਾਂ ਦੋ ਪਾ ਕੇ ਸਿੱਟਤੀਆਂ, ਇੱਕ ਬੈਲੀ ਮਾਰਤੀ ਵਿਚਾਲੇ। ਬੈਲੀ ਕਹਿ ਦਿੰਦੇ ਆ ਜਿਵੇਂ ਮੰਨ ਲਾ ਥੱਲੋਂ ਦੀ ਘੁਮਾ ਕੇ, ਪਾਈਪਾਂ ਦੇ ਵਿੱਚੋਂ ਘੁਮਾ ਕੇ ਦੁਬਾਰਾ ਪਾ ਦੇਣੀ, ਉਹਨੂੰ ਬੈਲੀ ਕਹਿ ਦਿੰਦੇ ਆ। ਦੂਜੀਆਂ ਚਾਰ ਆਪਾਂ ਊਂ ਪਾ। ਕਿਹਦਾ ਸੀ? ਸ਼ੈਰੀ ਦਾ ਹੀ
ਪਿਆਰੀ ਦਾ ਸੀਗਾ, ਕਹਿੰਦਾ ਮੈਂ ਆਸ਼ੂ ਪਾਇਆ ਹੋਇਆ ਲਿਖ ਕੇ ਤੇ ਕਹਿੰਦਾ ਤੇਰੇ ਨਾਂ ਦੇ ਅੱਗੇ,
ਆ।
ਤਾਂ ਕਰਕੇ ਕਹਿੰਦਾ ਡੋਰੀ ਨੂੰ ਲਾਣਾ ਸੀਗਾ, ਤੈਨੂੰ ਲੱਗ ਗਿਆ।
ਅੱਛਾ, ਤੇ ਨਹੀਂ ਆਪਣੇ ਬਾਲਿਆਂ ਦੇ ਵਿੱਚ ਲਾਈ ਜਾਂਦਾ ਸੀ ਜੇ ਪਾਈਪਾਂ ਲਦਾ ਕੇ ਗਿਆ। ਕਹਿੰਦੇ ਉਹ ਕਹਿੰਦਾ ਮੈਨੂੰ ਅੱਜ ਤੱਕ ਨਾ ਜਿੰਨੇ ਵੀ ਇੱਥੇ ਬੰਦੇ ਆਏ ਆ, ਸਾਰਿਆਂ ਚੋਂ ਵਧੀਆ ਤੁਸੀਂ ਡਰਾਈਵਰ ਲੱਗੇ। ਸਾਡਾ ਸਾਨੂੰ ਘਰ ਦੇ ਨਹੀਂ ਵਧੀਆ ਕਹਿੰਦੇ, ਸਾਡਾ ਸਾਡੇ ਘਰ ਦੇ ਸਾਨੂੰ ਕਲਹਿਣਾ ਕਹਿੰਦੇ ਆ ਵੀ ਕਿੱਥੋਂ ਭਾਗਾਂ 'ਚ ਧਰੇ ਪਏ ਸੀ। ਅਸ ਸਾਡੇ ਤੋਂ ਟ੍ਰੇਨਿੰਗ ਲੈ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ? ਸੁਣਿਆ ਮਨਮੋਹਨ ਵਾਰਸ ਦਾ ਗਾਣਾ? ਉਹ ਗੱਲ ਆ ਵੀ ਤੈਨੂੰ ਮੈਂ ਟ੍ਰੇਨਿੰਗ ਦੇਈ ਜਾਂਦਾ ਬੜੀ, ਤੂੰ ਮੰਨਦਾ ਨਾ ਤੈਨੂੰ ਮੈਂ ਟ੍ਰੇਨਿੰਗ ਦੇਈ ਜਾਂਦਾ ਵੀ ਬੈਲਟਾਂ ਕਿਵੇਂ ਪਾਉਣੀਆਂ, ਸੰਗਲ ਕਿਵੇਂ ਪਾਉਣੀ ਆ।
ਕੀ ਯਾ ਦੇਖੀ, ਠੀਕ ਹੈ
ਹੈ ਹੁਣ ਠੀਕ ਹੈ, ਹੁਣ ਤੂੰ ਚੋਟੀ ਦਾ ਬਣ ਗਿਆ।
ਹੈ
ਕੁੰਡੇ ਇਹਦੇ ਵਿੱਚ ਦੀ ਨਿਗਾਹ ਦੇਈਦੇ ਆ ਜਦੋਂ ਆਪਾਂ ਉਹ ਕਰਦੇ ਆ। ਹੁਣ ਆਹ ਥੱਲੋਂ ਦੀ ਘੁਮਾ ਕੇ, ਥੱਲੋਂ ਦੀ ਵਾੜ ਕੇ, ਉੱਤੋਂ ਦੀ ਕਰਕੇ, ਫੇਰ ਥੱਲੋਂ ਦੀ, ਇਹਨੂੰ ਬੈਲੀ ਕਹਿ ਦਿੰਦੇ ਆ, ਵਟਾ ਦੇਤਾ। ਇਹਦਾ ਕੁੰਡਾ ਨਹੀਂ ਐਵੇਂ ਸਹੀ ਹੈਗਾ, ਉਧਰੋਂ ਟਾਈਟ ਹੋ ਗਈ, ਐਵੇਂ ਰਾਹ 'ਚ ਨਿਕਲ ਨਾ ਜਾਵੇ। ਇਹਨੂੰ ਸੈੱਟ ਕਰਦੇ ਆ ਦੁਬਾਰਾ। ਉਹ ਕਰਦੇ ਬੰਦ ਆਪਣਾ ਟਾਪਾ ਜਿਹਾ। ਆ ਲੂਜ਼ ਹੋਈ ਵੀ ਹੈ ਨਾ। ਲੋਡ ਚੱਕ ਕੇ ਬਈ ਆਪਣਾ ਦੂਜਾ ਟਰੱਕ ਹਜੇ ਆਉਂਦਾ ਪਿਆ ਇੱਥੇ, ਤੇ ਆਪਾਂ ਲੋਡ ਚੱਕ ਲਿਆਂਦਾ। ਹੁਣ ਆਪਾਂ ਇੱਥੇ ਪੰਪ ਤੇ ਆ ਗਏ ਸੀਗੇ। ਇੱਥੇ ਕਰਦੀ ਇੱਧਰ ਧੁੱਪ ਆਈ ਜਾਂਦੀ ਆ, ਪਰਦੇ। ਚਲ ਇੱਥੇ ਇੱਧਰ ਹੀ ਕਰ ਦਿੰਨੇ ਆ, ਇੱਧਰ ਤੇ ਹੈਗੀ ਆ ਇੱਥੇ ਅੱਗੇ, ਠੀਕ ਆ। ਇੱਧਰ ਹੋ ਗਏ ਪਰਦੇ। ਆਪਣੇ ਦੂਜੇ ਟਰੱਕ ਦੀ ਵੇਟ ਕਰੀ ਜਾਂਦੇ ਆ। ਆ ਪੀਟਰ ਬੈਲਟ ਵੇਖੋ ਬਈ, ਰੰਗ ਸੋਹਣਾ ਨਾ, ਵਧੀਆ ਤਿਆਰ ਹੋਇਆ ਵੇ। ਆਹ ਵੋਲਵੋ ਖੜਾ, ਉਹ ਵੀ ਵੋਲਵੋ ਖੜਾ। ਇੱਧਰਲੇ ਦੀ ਸਿਆਣ ਜੀ ਨਹੀਂ ਆਉਂਦੀ ਕਿਹੜਾ। ਉਹ ਵੋਲਵੋ ਆ, ਆ ਵੀ ਵੋਲਵੋ ਆ। ਆਪਣਾ ਵੈਸਟਰਨ ਸਟਾਰ ਆ ਇਹ। ਗਰਮੀ ਸੀਗੀ ਇਹ ਪਿੱਛੇ ਜੀ ਛੱਡ ਕੇ ਹੁਣ ਆਪਣਾ ਪਿਆ ਸੂ। ਇਹ ਕਹਿੰਦਾ ਚੱਲ ਜਦੋਂ ਬਾਈ ਆਇਆ ਦੱਸ ਦੇ। ਹੁਣ ਉਹਨਾਂ ਦੀ ਵੇਟ ਕਰੀ ਜਾਂਦੇ ਆ ਬਈ, ਇੱਥੇ ਵੇਹਣੇ ਆ, ਟਾਈਮ ਤੇ ਜਾਂਦੇ ਆ ਯਾਰ, ਕੌਫੀ ਕੌਫੀ ਪੀਂਦੇ ਆ ਜਾ ਕੇ ਪੀਂਦੇ ਆ। ਫਿਰ ਬਾਜਵੇ ਬਾਈ ਦਾ ਫੋਨ ਆ ਗਿਆ ਨਾ ਇੱਕ ਵਜੇ ਨੂੰ ਉੱਥੇ ਲੋਡ ਚੱਕਣਾ ਜਿਹੜਾ ਦੂਜੇ ਟਰੱਕ ਤੇ, ਉੱਥੇ ਪਹੁੰਚਦੇ ਆ। ਫਿਰ ਵੇਖਦੇ ਆ ਇੱਕੋ ਟਰੱਕ ਤੇ ਜੇ ਸ਼ਿਫਟ ਹੁੰਦਾ ਹੈ ਤਾਂ ਇੱਕੋ ਟਰੱਕ ਤੇ ਸ਼ਿਫਟ ਕਰ ਲਾਂਗੇ। ਵੇਖਦੇ ਆ ਫਿਰ ਜੇ ਲੋਡ ਉਹ ਤੇ ਸ਼ਿਫਟ ਹੁੰਦਾ ਹੈ ਤਾਂ ਉਹ ਤੇ ਕਰ ਲਾਂਗੇ, ਕਿਉਂਕਿ ਲੋਡ ਥੋੜਾ ਉਹ ਤੇ ਵੇਖਦੇ ਜੇ ਸਪੇਸ ਜ਼ਿਆਦਾ ਪਈ ਹੋਈ, ਲੋਡ ਦੇ ਹਿਸਾਬ ਨਾਲ ਵੇਖਾਂਗੇ ਕਿੰਨਾ ਲੋਡ ਚੱਕਦੇ ਆ ਉਹ ਤੇ ਆਪਾਂ, ਫਿਰ ਇਹਨੂੰ ਸ਼ਿਫਟ ਕਰ ਦਾਂਗੇ ਉਹ ਤੇ। ਮੈਂ ਵੀ ਉੱਥੇ ਪਹੁੰਚਦਾ ਟਰੱਕ ਲੈ ਕੇ, ਫਿਰ ਵੇਖਦੇ ਆ ਕੀ ਕਰਨਾ ਉੱਥੇ। ਬਈ ਦੂਜੇ ਟਰੱਕ ਨੂੰ ਉਡੀਕੀ ਜਾਂਦੇ ਆ, ਇੱਥੇ ਬੈਠੇ ਫਿਰ ਤੁਰਦੇ ਆ ਰੋਡ ਲੈ ਕੇ। ਤੇ ਇੱਧਰ ਖੜੇ ਸੀਗੇ, ਤੁਹਾਨੂੰ ਮੈਂ ਕਿਹਾ ਵਿਖਾਵਾਂ, ਇੱਧਰ ਆ ਘਾਹ ਜਾ ਵੜਦਾ
ਗੋਰਾ ਕਾਹ ਕਰਦਾ
ਅੜਾਈ ਆਉਂਦਾ ਪ੍ਰਚੰਡ ਦਾ ਆਪਣਾ ਮੂਹਰੇ ਟਰੱਕ ਉਹ ਤੇ ਲੋਡ। ਉਹ ਵੇਖੋ ਪਿੰਜਰੇ 'ਚ ਕੁਕੜੀਆਂ ਤਾੜੀਆਂ ਵੀ ਆ, ਜਿਵੇਂ ਆਪਣੇ ਨੀ ਇੰਡੀਆ ਵਾਲੇ ਟਰੱਕ 'ਚ ਜਾਂਦੇ ਹੁੰਦੇ ਕੁੱਕੜ ਜੇ ਲਈ, ਉਵੇਂ ਭੁਲੇਖਾ ਪੈਂਦਾ, ਪਰ ਨਹੀਂ ਬਈ ਇਹ ਲੋਡ ਹੋਰ ਆ। ਤੇ ਆਪਣੇ ਵਾਲੇ ਦਾ ਟੈਂਕ ਫੁੱਲ ਕਰਾ ਲਿਆ ਸੀ ਆਪਾਂ, ਉਹ ਵੇਖੋ ਸੂਈ ਫੁੱਲ ਆ, ਉਹ ਸੂਈ ਹੈਗੀ ਓਏ ਹੈਗੀ। ਔਰ ਡੈਫ ਘੱਟ ਆ ਆਪਣੇ ਵਾਲੇ 'ਚ, ਵੈਸੇ ਆਪਣਾ ਟੈਂਕ ਫੁੱਲ ਆ। ਔਰ ਆਪਣਾ ਦੂਜਾ ਟਰੱਕ ਚੱਲਿਆ। ਐਤਕੀ ਵੇਖਾਂਗੇ ਤੁਹਾਨੂੰ ਦੂਜੇ ਵੀ ਕਰਮ ਵਾਲੇ, ਆਪਣੇ ਦੂਜੇ ਦੋਵੇਂ ਟਰੱਕ ਵੀ ਵਿਖਾਵਾਂਗੇ।
ਐ ਕੀ ਹੋਣੇ।
ਹਾਂ, ਆਪਣੇ ਆ ਵੈਸਟਰਨ ਸਟਾਰ ਆ ਤੁਸੀਂ ਵੇਖ ਲਏ, ਤੁਹਾਨੂੰ ਵੋਲਵੋ ਵਾਲੇ ਵਿਖਾਵਾਂਗੇ ਆਪਣੇ ਦੋਵੇਂ।
ਲਓ ਬਾਈ, ਆਪਾਂ ਆ ਗਏ ਇੱਥੇ ਪੰਪ ਤੇ। ਨਾਲ ਦੇ ਚਲਾ ਦੇ, ਲਾ ਦੇ, ਲਾ ਦੇ, ਆਹ Load ਆ ਬਈ, ਇਹ ਤੇ ਲੱਦਿਆ ਹੋਇਆ ਆਪਣਾ। ਚਲੋ ਮਿਲਦੇ ਆਂ ਬਾਈ ਵੇ ਬਾਈ ਨੂੰ ਇੱਥੇ। ਉਹ ਆ ਗਏ ਗੁਰੂ ਜੀ। ਗੁਰੂ ਜੀ ਕਟਿੰਗ ਕਰਾ ਕੇ ਆਏ? ਹਾਂ, ਓਕੇ।
ਚੱਲ ਚੱਲ ਥੱਲੇ।
ਆ ਰੱਖਤੇ ਆਪਾਂ ਸੇਫਟੀ ਸ਼ੂ ਵਿੱਚ। ਆਪਣਾ ਤਾਂ ਆਹੀ Load ਆ, ਉਹ Load ਲੈ ਕੇ ਆਉਂਦਾ। ਚਲੋ ਉਹਦੀ ਆਪਾਂ ਹੈਲਪ ਕਰਾਈਏ ਬਾਈ ਨਾਲ, ਸ਼ੀਸ਼ੇ ਸ਼ੂਸ਼ੇ ਕਰੀਏ ਸਾਫ਼ ਉਹਦੇ। ਆਹ Load ਆ ਬਾਈ ਆਪਣਾ ਇਸ ਟਰੱਕ ਦਾ। ਬੈਲਟਾਂ ਬੋਲਟਾਂ ਸਾਰੀਆਂ ਪਾਈਆਂ ਵੀ ਆ। ਹੁਣ ਇੱਥੋਂ ਨਿਕਲਦੇ ਆ। ਹੁਣ ਮੇਰਾ ਤਾਂ ਇਰਾਦਾ ਬਣਦਾ ਦੋ ਤਿੰਨ ਘੰਟੇ ਸੌਂਦੇ ਆ, ਚਾਰ ਘੰਟੇ ਰੱਖਦੇ ਫਰਿੱਜ 'ਚ ਬਈ। ਲੋ ਬਈ, ਆਪਾਂ ਹੁਣ ਦੋ ਘੰਟੇ ਕਰਦੇ ਆ ਰੈਸਟ, ਫੇਰ ਟਰੱਕ ਚਲਾਵਾਂਗੇ। ਉਹਨੇ ਆਪਣਾ ਬੇਲੀ ਚਲਾਈ ਜਾਂਦਾ, ਬਾਏ ਬਾਈ ਹੁਣੀ ਗਾਂਹ ਜਾਈ ਜਾਂਦੇ ਆ। ਚਲੋ ਮਿਲਦੇ ਆ ਫਿਰ। ਤਿੰਨ ਚਾਰ ਘੰਟੇ ਆਪਾਂ ਸੌਂ ਲਏ। ਹੁਣ ਆਪਾਂ ਇੱਥੇ ਰੁਕੇ ਵੇ ਆ। ਸ਼ਹਿਰ ਦਾ ਮੈਨੂੰ ਨਹੀਂ ਹਜੇ ਪਤਾ ਆਪਾਂ ਬਈ, ਨਾ ਇਹਨਾਂ ਨੂੰ ਆਪਾਂ ਪੁੱਛਿਆ ਤੇ ਨਾ ਇਹਨਾਂ ਨੂੰ ਆਪਾਂ ਪੁੱਛਿਆ। ਆਪਾਂ ਨੂੰ ਇੰਗਲਿਸ਼ ਬਹੁਤ ਆਉਂਦੀ ਯਾਰ, ਆਪਾਂ ਆਪ ਪੜਾਂਗੇ ਬੋਰਡਾਂ ਤੇ।
ਫੋਨ ਕਿੱਥੇ ਗਿਆ ਓਏ ਮੇਰਾ?
ਤੇਰਾ ਫੋਨ ਤੈਨੂੰ ਪਤਾ ਹੋਊਗਾ ਬਈ। ਇੱਥੇ ਜਿਵੇਂ ਲਿਖਿਆ ਹੋਣਾ ਰਾਮੇ ਦੀ ਹੱਟੀ ਤੇ ਥੱਲੇ ਲਿਖਿਆ ਹੋਊਗਾ ਜਿਹੜਾ ਵੀ ਸ਼ਹਿਰ ਹੋਇਆ ਉਹਦਾ ਨਾਂ। ਆਪਣੇ ਇੰਡੀਆ ਵਾਂਗੂ ਥੋੜੀ ਆ ਵੀ ਦੁਕਾਨਾਂ ਦੇ ਥੱਲੇ ਨਾਂ ਹੀ ਨਹੀਂ ਲਿਖਿਆ ਹੁੰਦਾ। ਹੁਣ ਸਾਡੇ ਫਰੀਦਕੋਟ ਆ, ਤੁਹਾਡੇ ਲਾਲਾ ਹਰਿਆਣੇ 'ਚ ਕਿਸੇ ਵੀ ਦੁਕਾਨ ਦੇ ਥੱਲੇ ਲਿਖਿਆ ਨਹੀਂ ਹੁੰਦਾ ਨਾ, ਕੁਛ ਨਹੀਂ ਲਿਖਿਆ ਹੁੰਦਾ।
ਚੱਲ ਚੱਲ ਜਲਦੀ। ਰਾਮਗੜੀਆ।
ਜੇ ਮੰਨ ਕੇ ਚੱਲ ਤੇਰੀ ਉੱਥੇ ਦੁਕਾਨ ਹੋਵੇ ਆਸ਼ੂ ਦੀ ਹੱਟੀ, ਥੱਲੇ ਥੋੜੀ ਤੂੰ ਮੈਂਸ਼ਨ ਕਰੇਗਾ ਵੀ ਤੂੰ ਹਰਿਆਣੇ ਦੇ ਕਿਹੜੇ ਪਿੰਡ ਤੋਂ ਆ। ਇੱਥੇ ਤਾਂ ਬਈ ਜਿਹਦੀ ਵੀ ਇੱਥੇ ਸ਼ਾਪ ਤੇ ਮੰਨ ਲਾ ਜਿਵੇਂ ਇੱਥੇ ਗਏ ਆਪਾਂ ਡਾਲਰ ਰਾਮਾ ਦੀ ਹੱਟੀ, ਤੋਂ ਥੱਲੇ ਮੈਂਸ਼ਨ ਕੀਤਾ ਹੁੰਦਾ ਵੀ ਇਸ ਪਿੰਡ ਤੋਂ ਆ। ਚਲੋ ਯਾਰ ਚੱਲੀਏ। ਆ ਦੂਰੋਂ ਤਾਂ ਐਂ ਲੱਗਦਾ ਨਾ ਜਿਵੇਂ ਕੁੱਕੜ ਤਾੜੇ ਹੁੰਦੇ ਵਿੱਚ ਆ। ਸਾਡੇ ਵਾਲਾ ਦਾ Load ਹੀ ਬਹੁਤ ਓਵਰ ਸਾਈਜ਼ ਆ। ਓਵਰ ਸਾਈਜ਼ ਆ, ਆਪਾਂ ਨੂੰ ਫੇਰ ਨਹੀਂ ਗਾਣਾ ਚੱਲਣਾ ਪੈਣਾ। ਜਾਣਾ ਕਿੱਥੇ ਆਏ?
ਆਈ ਤੇ ਚੱਲਦੇ
ਮੈਕੜੀ ਤੇ? ਮੈਕੜੀ
ਆਈ ਦਾ ਰੋਡ ਕ੍ਰੋਸ ਕਰ ਗਏ ਯਾਰ।
ਕਰ ਗਏ? ਅੱਛਾ, ਵੈਂਡੀ ਦੇ ਜਾਵੜੇ ਫਿਰ ਆ ਜਾ।
ਆ ਨਵੀਆਂ ਬੈਲਟਾਂ ਵਿੱਚ ਪਾਈ ਫਿਰਦੇ ਆ ਯਾਰ, ਹਰੇਕ ਨੂੰ ਦੋ ਦੋ ਬੈਲਟਾਂ ਪਾਈਆਂ ਬਈ, ਮਜ਼ਬੂਤੀ ਫੁੱਲ ਆ। ਆਏ ਨਾ ਪਾਰ ਕਰਦੀ ਤੂੰ, ਜਵਾਕ ਆ ਵੇਖੀ, ਆਏ ਨਹੀਂ ਭੱਜ ਕੇ ਪਾਰ ਕਰ ਸਕਦਾ ਤੂੰ। ਕਿੱਥੇ ਆ
ਹੋ ਜਾ ਹੋ ਮਿਲ ਗਿਆ।
ਪੁਲਿਸ ਵਾਲੇ ਨੇ ਚੱਕ ਕੇ ਲੈ ਜਾਣਾ ਆਪਾਂ ਨੂੰ। ਚਲ ਆ ਯਾਰ ਚੱਲੀਏ। ਆ ਉਧਰੋਂ ਆ ਗਈ ਮੁੜ ਕੇ ਗੱਡੀ। ਨਹੀਂ ਹੁਣ ਆਪਾਂ ਲਾਈਨਾਂ ਚ ਹੋ ਗਏ ਯੈਲੋ ਚ।
ਆ ਲੈ ਸਾਲੇ ਟਿਮ ਹੋਰਟਨ।
ਟਿਮ ਹਾਰਟਨ, ਤੂੰ ਗਾਲ ਕਿਵੇਂ ਕੱਢੀ ਮੈਨੂੰ ਓਏ? ਮੈਂ ਗਾਲਾਂ ਗੂਲਾਂ ਪੰਜਾਬ 'ਚ ਹੀ ਛੱਡਿਆ ਆ।
ਉਹਨੂੰ ਪੁੱਛ ਇੱਥੇ ਕੀ ਆ?
ਆ ਕਿਹੜਾ ਖੜਾ ਹਾਰ ਲਈ ਟਿਮ ਤੇ ਆ ਗਏ ਤੂੰ, ਉਹਦੇ ਵੈਂਟੀ ਤੇ ਚੱਲੇ ਆ।
ਔਖਾ ਹੋ ਗਿਆ ਮੈਨੂੰ।
ਚੱਲ ਯਾਰ, ਨਾ ਫਸਟ ਪ੍ਰਾਈਜ਼ ਆ, ਫੋਰਥ ਪ੍ਰਾਈਜ਼, ਸੈਵਨ ਪ੍ਰਾਈਜ਼ ਤੇ ਫਸਟ ਫੁਸਟ ਵਾਲੇ ਉਹ ਦੂਜੇ ਕਿੱਥੇ ਆ? ਸੈਕਿੰਡ ਨੰਬਰ ਪ੍ਰਾਈਜ਼ ਉਹ ਕਿੱਧਰ ਗਏ? ਕਿ ਲੈ ਗਿਆ ਕੋਈ, ਜਿੱਤ ਗਿਆ?
ਚੱਕ ਲੈ, ਕਹਿੰਦੇ ਮੇਰਾ ਤਾਂ ਫਸਟ ਪ੍ਰਾਈਜ਼ ਆ ਜੀ।
ਚੱਕ ਹੀ ਲੈ ਲਾਉਂਗਾ ਹੀ, ਮੈਨੂੰ ਤਾਂ ਨਹੀਂ ਸੁਣਦਾ। ਹਾਂ ਮੈਂ ਤਾਂ ਕਹਿੰਦਾ ਤੂੰ ਕਹੇ ਹੁਣ ਸੁਣਦਾ ਨਹੀਂ, ਗਰੀਬ ਆ ਵਿਚਾਰਾ। ਬਾਈ ਪਾਣੀ ਆਏ ਲਾਉਂਦੇ ਆ ਵੇ, ਟਾਇਰ ਜੇ ਲੱਗੇ ਵੀ ਐ ਹੌਲੀ ਹੌਲੀ ਘੁੰਮੀ ਜਾਂਦੇ ਰਹਿੰਦੇ ਆ ਇਹ ਤੇ ਪਾਣੀ ਲੱਗ ਜਾਂਦਾ ਕਣਕ। ਆ ਗਾਵਾਂ ਫਿਰਦੀਆਂ ਬਾਈ। ਮਿਨੀ ਪੈਕ ਤੇਲ ਆਪਾਂ ਪਵਾ ਲਿਆ ਸੀਗਾ, ਹੁਣ ਆਪਾਂ ਜਾਂਦੇ ਆ ਅੰਦਰ, ਸ਼ਾਵਰ ਲੈਨੇ ਆ, ਨਹਾਉਨੇ ਆ ਜਾ ਕੇ, ਨਹਾ ਨੂੰ ਕੇ ਫਿਰ ਇੱਥੋਂ ਤੁਰਦੇ ਆ। ਕੰਮ ਖਿੱਚ ਕੇ ਲਾਉਣਾ, Load ਆ ਵੀ ਸ਼ੁੱਕਰਵਾਰ ਦਾ ਟਾਈਮ ਆ, ਆਪਣੇ ਕੋਲ ਥੋੜਾ ਹੀ ਰਹਿ ਗਿਆ ਟਾਈਮ, ਵੀਰਵਾਰ ਅੱਜ, ਕੱਲ ਨੂੰ ਇਹ ਵੀ ਲਾਉਣਾ ਤੇ ਆਪਣੇ ਦੂਜੇ ਟਰੱਕ ਦਾ ਵੀ ਲਾਉਣਾ। ਅਠਾਹਠ ਚਾਰ ਨੰਬਰ, ਅਠਾਹਠ ਨੰਬਰ ਚਾਰ, ਦੁਬਾਰਾ ਫੇਰ ਇਕਤਾਲੀ ਜ਼ੀਰੋ ਅਠਾਨਵੇਂ, ਖੁੱਲ ਗਿਆ।
ਬਈ ਬਸ ਬੈਰੀ ਵਾਲੇ ਰੋਡ ਤੇ ਚੜ੍ਹਨਾ ਸੀ, ਇਧਰੋਂ ਹਾਈਵੇ ਚਾਰ ਸੌ ਤੇ ਤੇ ਉਣਾਸਠ ਉੱਤੋਂ ਦੀ ਜਾਈ ਜਾਂਦੇ ਸੀਗੇ। ਪਹਿਲਾਂ ਤੁਹਾਨੂੰ ਦੱਸਿਆ ਮੈਨੂੰ ਉੱਥੇ ਪਿੱਛੇ ਪੁਲਿਸ ਵਾਲੇ ਇੰਸਪੈਕਸ਼ਨ ਵਾਲਿਆਂ ਨੇ, ਉਹ ਆ ਕੇ ਨਾਲ ਹੀ ਬਹਿ ਗਿਆ ਇੱਥੇ ਜਿੱਥੇ ਆ ਬੈਠਾ, ਇੱਥੇ ਆ ਕੇ ਬਹਿ ਗਿਆ ਮੇਰੇ ਕੋਲੇ। ਮੈਨੂੰ ਆਂਦਾ ਲਿਆ ਲੌਗ ਬੁੱਕ ਚੈੱਕ ਕਰਾ। ਲੌਗ ਬੁੱਕ ਚੈੱਕ ਚੁੱਕ ਕਰਕੇ ਆਪਾਂ ਯਾਰ ਅਸੂਲਾਂ ਮੁਤਾਬਕ ਸਹੀ ਹੁੰਨੇ ਆ। ਮੈਂ ਕਿਹਾ ਤੂੰ ਕੀ ਭਾਲਦਾ, ਕੱਟਾ ਘਰੋਂ ਲੱਸੀ ਭਾਲਣ ਆ ਗਿਆ ਤੂੰ। ਤੇ ਫਿਰ ਉਹ ਸਾਰਾ ਕੁਝ ਚੈੱਕ ਚੁੱਕ ਕਰਕੇ ਜਾ ਵੜਿਆ, ਕਹਿੰਦਾ ਓਕੇ ਆ ਯਾਰ ਡਰਾਈਵਰ ਤੂੰ ਚੋਟੀ ਦਾ, ਕਹਿੰਦਾ ਇਹ ਵੀ ਲਿਖਿਆ ਤੇਰੀ ਲੌਗ ਬੁੱਕ। ਹੁਣ ਤਾਂ ਵੇਟਿੰਗ ਪੈ ਗਈ ਬਈ। ਆਹ ਵੇਖੋ ਜਾਮ ਕਿੱਡਾ ਤਗੜਾ ਲੱਗਿਆ ਹੋਇਆ। ਗੋਰਿਆਂ ਨੇ ਸਾਰਿਆਂ ਨੇ ਆਪਦੇ ਆਪਦੇ ਜਿਨ੍ਹਾਂ ਦੇ ਕੁੱਤੇ ਰੱਖੇ ਵੇ ਆ ਉਹ ਘੁਮਾਉਣੇ ਸ਼ੁਰੂ ਕਰ ਦਿੱਤੇ ਆ। ਉਹ ਉਸ ਤੀਕਰ ਜਾਮ ਜਾਮ ਆ ਵੀ ਨੀਲੀ ਸ਼ਰਟ ਵਾਲਾ ਵੀ ਲਿਆਇਆ ਕੁੱਤਾ। ਉਹ ਸਾਰਾ ਜਾਮ ਲੱਗਿਆ ਹੋਇਆ। ਇੱਧਰ ਪਿਛਲੇ ਪਾਸੇ ਵੀ ਵੇਖੋ, ਉਹ ਦੂਰ ਤੀਕਰ ਟਰੱਕ ਹੀ ਟਰੱਕ ਖੜਾ ਦਿਖਦਾ, ਜਾਮ ਲੱਗਿਆ ਪਿਆ ਜਾਮ। ਉਹ ਵੇਖੋ ਗੋਰੀ ਕੁੱਤੇ ਘੁਮਾ ਰਹੀ ਆ। ਇਹਨਾਂ ਦੀ ਖਾਸੀਅਤ ਆ ਵੀ ਜੇ ਮੰਨ ਲਓ ਵੀ ਇੱਥੇ ਵੀ ਆਪਾਂ ਕੁੱਤੇ ਨੂੰ ਘੁਮਾਉਂਦੇ ਫਿਰਦੇ ਆ ਨਾ, ਜਦੋਂ ਕੁੱਤੇ ਨੇ ਮੰਨ ਲਓ ਆਪਦਾ ਡਿਲੀਵਰੀ ਡਨ ਕਰਤੀ, ਡਿਲੀਵਰੀ ਹੁੰਦੀ ਆ ਵੀ ਜਦੋਂ ਉਹਨੇ ਡਿਲੀਵਰੀ ਡਨ ਕਰਤੀ, ਇਹਨਾਂ ਨੇ ਨਾਲ ਦੀ ਨਾਲ ਡਿਲੀਵਰੀ ਸਾਰੀ ਲਿਫਾਫੇ 'ਚ ਪਾ ਲੈਣੀ ਹੈ। ਉਹ ਉੱਥੇ ਐਕਸੀਡੈਂਟ ਹੋ ਗਿਆ, ਉਹ ਸਾਹਮਣੇ ਟਰੱਕ ਪਲਟ ਗਿਆ, ਉਹੀ ਵੇਖਣ ਆਏ ਸੀਗੇ। ਉਹ ਲੰਮੀ ਲਾਈਨ ਆ, ਕਈ ਤਾਂ ਮੁੜੀ ਜਾਂਦੇ ਆ। ਤੇ ਵੇਖੋ ਕਿੰਨਾ ਗੈਪ ਪੈ ਗਿਆ ਸਨ ਦੇ ਵਿੱਚ। ਉੱਥੇ ਵੇਖ ਕੇ ਜਮਾਂ ਕੋਲੇ ਜਾ ਕੇ ਬਣਾਉਂਦੇ ਯਾਰ ਪੁਲਿਸ ਵਾਲੇ ਨਾ, ਮੈਂ ਕਿਹਾ ਮੈਂ ਇਤਰਾਜ਼ ਤਰੂਜ ਕਰਨ ਹਨਾ, ਜਿੱਥੋਂ ਜੇ ਬਣ ਸਕਿਆ ਤੁਹਾਨੂੰ ਦਿਖਾਇਆ ਆਪਾਂ। ਜਾਮ ਲੱਗਿਆ ਪਿਆ। ਉਹ ਉੱਥੇ ਟਰੱਕ ਦੇ ਵਿੱਚ ਵੱਜੀ ਆ ਗੱਡੀ, ਟਰੱਕ ਪਲਟ ਗਿਆ, ਗੱਡੀ ਵੀ ਅੱਗੋਂ ਅੱਗੋਂ ਇਕੱਠੀ ਹੋ ਗਈ ਗੱਡੀ ਵੀ। ਇੱਥੋਂ ਸਾਰੇ ਮੁੜ ਗਏ ਆ। ਉਹ ਵੇਖੋ ਆ ਸਾਰਾ ਥਾਂ ਹੀ ਵਿਹਲਾ ਆ ਗਿਆ। ਗੱਡੀਆਂ ਗੁੱਡੀਆਂ ਵਾਲਿਆਂ ਨੂੰ ਸੌਖਾ ਬਈ, ਹੁਣ ਟਰੱਕਾਂ ਵਾਲੇ ਆਪਾਂ ਕਿੱਧਰ ਦੀ ਜਾਵਾਂਗੇ ਕਿੱਧਰ ਦੀ ਨਹੀਂ, ਖੜੇ ਆ ਹੁਣ। ਬਸ ਬਹਿ ਗਏ ਬਈ, ਇੱਥੇ ਕਰਦੇ ਆ ਹੁਣ ਰੈਸਟ। ਬਾ ਡੀਕੀ ਜਾਓ, ਜੇ ਸੌਣਾ ਸੌਂ ਜਾਓ, ਆਪਾਂ ਸੁੱਤੇ ਪਏ ਉੱਠੇ ਆ, ਆਪਾਂ ਤਾਂ ਹੁਣ ਨੀਂਦ ਨਹੀਂ ਆਉਂਦੀ। ਬਈ ਇੱਕ ਪਤਾ ਨਹੀਂ ਉਹ ਚਿੜੀ ਚੁੜੀ ਕਿਹੜੀ ਬੋਲੂਗੀ, ਬਹੁਤ ਸੋਹਣਾ ਬੋਲਦੀ ਹੈ, ਸੀਟੀ ਜੀ ਮਾਰ ਕੇ ਵੇਖ, ਸੁਣੀ ਚੱਲਿਓ। ਨਾਲੇ ਬੋਲ ਕੇ ਹਟੀ ਆ। ਤਾਂ ਬਾਈ ਜਿਹੜਾ ਸਾਡੇ ਸਾਹਮਣੇ ਖੜਾ ਛਬੀਲ ਲਾਈ ਬੈਠਾ, ਉਹ ਉੱਥੇ ਨਾ ਸੜਕ ਤੇ ਕਿਰਲੀ ਆ, ਉਹ ਉਹ ਭੱਜ ਕੇ ਚਿੱਟੀ ਲਾਈਨ ਤੇ ਫਿਰਦੀ ਜਾਵੇ।
ਆਏ ਇਹ ਉਹਨੂੰ ਪਾਣੀ ਪਿਆਉਂਦਾ ਵਿਚਾਰੇ ਨੇ, ਛਬੀਲ ਲਾਈ ਹੈ। ਠੀਕ ਆ, ਉਹਨੂੰ ਪਤਾ ਵੀ ਰੋਡ ਤਾਂ ਖੁੱਲਣਾ ਨਹੀਂਗਾ, ਖੇਡਾਂ ਹੀ ਲੱਗ ਜੀ। ਕੋਲੇ ਹੁਣ ਜਿਹੜੀ ਸਬਜ਼ੀ ਸੂਜੀ ਪਈ ਸੀ, ਹੁਣ ਘਰੇ ਪਹੁੰਚਣ ਵਾਲੀ ਨਵੇੜ ਦਈਏ। ਹੋਰ ਆਪਣੇ ਕੋਲ ਕੁਛ ਨਹੀਂ ਰਹਿ ਗਿਆ, ਬਸ ਉਹ ਜੋ ਚੌਲ ਵਿਹਲੇ ਆ।
ਖਾਲੀ ਹੋ ਗਈ। ਆ ਚਮਚ ਕੱਢਤੇ ਆ ਮੈਂ।
ਬਸ ਠੀਕ ਆ, ਚਮਚੇ ਆਪਣੇ ਕੋਲ ਹੈਗੇ ਆ।
ਆ ਲੈ।
ਰੋਟੀਆਂ ਆਪਾਂ ਤੱਤੀਆਂ ਕਰ ਲਾਂਗੇ, ਦੋ ਹੀ ਪਈਆਂ, ਚੱਲ ਇੱਕ ਹੀ ਖਾ ਲਾਂਗੇ, ਕਿਉਂਕਿ ਆਏ ਸੀ ਨਾ ਰਹਿ ਤਿੰਨ ਸੌ ਕਿਲੋਮੀਟਰ ਗਏ ਸੀ ਆਪਾਂ, ਕਿਹਾ ਚੱਲ ਬੈਰੀ ਰੋਕ ਕੇ ਉੱਥੇ ਚੱਲ ਉਹ ਡਿਲੀਵਰ ਕਰਕੇ ਬਾਅਦ ਚੋਂ ਟਿਮ ਟੁੰਮ ਤੇ ਖਾਵਾਂਗੇ ਕੁਛ। ਮੈਂ ਕਿਹਾ ਚਲੋ ਉਹਨਾਂ ਚਿਰ ਆਹੀ ਛਕ ਲਈਏ ਬਾਈ, ਸਬਜ਼ੀ ਸੂਜੀ ਤਾਂ ਨਵੇੜੀਏ। ਪੰਜ ਮਿੰਟ ਤੇ ਲਾਈ ਸੀ ਆਹ।
ਤਿੰਨ ਮਿੰਟ ਤੇ। ਠੀਕ ਆ, ਜਿੰਨੀ ਹੋ ਗਈ ਹੋ ਗਈ ਯਾਰ।
ਓਏ ਮੈਨੂੰ ਤਾਂ ਬਈ ਕੌਲੀ ਅੱਗੇ ਲੈ ਜਾਂਦੇ, ਮੈਂ ਵਿਖਾਉਣ ਵਿਖਾਉਣ ਚ ਆਪਦਾ ਘਾਟਾ ਕਰਾ ਲੈਣਾ। ਪੈ ਗਿਆ ਸੀ ਉਹ ਚੋਰ ਬਈ। ਹੁਣ ਲੱਗਦਾ ਟ੍ਰੈਫਿਕ ਆਪਣਾ ਚੱਲੂਗਾ, ਕਿਉਂਕਿ ਆਹ ਟੋ ਵਾਲਾ ਆਪਣਾ ਲੈ ਕੇ ਚੱਲਿਆ ਗੱਡੀ, ਜਿਹੜੀ ਐਕਸੀਡੈਂਟ ਹੋਈ ਵੀ ਗੱਡੀ ਹੈ ਨਾ, ਆਹ ਵੀ ਲੈ ਗਿਆ। ਐਕਸੀਡੈਂਟ ਹੋਈ ਵਾਲੀ ਗੱਡੀ ਲੈ ਗਿਆ। ਟਰੱਕ ਨੂੰ ਹੁਣ ਕਰ ਲੈਣਗੇ ਸੈੱਟ ਜਾਂ ਤਾਂ ਫਿਰ ਤੁਰਦੇ ਆ। ਬਈ ਜੀ ਡੇਢ ਘੰਟੇ ਦੇ ਨੇੜੇ ਹੋ ਗਿਆ, ਹਜੇ ਤੱਕ ਜਾਮ ਨਹੀਂ ਖੁੱਲਿਆ। ਤੇ ਮੈਂ ਤੁਹਾਡੇ ਨਾਲ ਗੱਲ ਇਹ ਸ਼ੇਅਰ ਕਰਦਾ ਸੀ ਵੀ ਉੱਥੇ ਨਾ ਇੰਡੀਆ ਖੜੇ ਹੋਣਾ ਤੇ ਮੁੰਡਿਆਂ ਨੇ ਗੱਲਾਂ ਗੁੱਲਾਂ ਕਰਨੀਆਂ ਹਨਾ। ਬਈ ਕੈਨੇਡਾ ਵਿੱਚ ਤਾਂ ਖੰਭੇ ਹੀ ਹੈ ਨਹੀਂ। ਇਹਨਾਂ ਨੇ ਕਿਆ ਕਰਨਾ, ਆਪਾਂ ਕਹਿੰਦਾ ਯਾਰ ਭੈਣ ਦਾ ਇੰਨਾ ਚੱਕਰ ਆ, ਖੰਭੇ ਖੁੰਭੇ ਹੀ ਹੈ ਨਹੀਂ। ਤੇ ਇੱਧਰ ਵੇਖਿਓ ਖੰਭੇ ਆ ਸਾਰੇ ਰਾਹ ਵੇਖ ਲਓ, ਜਿਹੜਾ ਕੋਈ ਚਾਰ ਹਜ਼ਾਰ ਪੈਂਤੀ ਸੌ ਕਿਲੋਮੀਟਰ ਜਿੰਨੇ ਤੇ ਵੀ ਆਪਾਂ ਜਾਂਦੇ ਆ ਰੋਡ ਲੈ ਕੇ, ਸਾਰੇ ਰਾਹ ਨਾਲ ਦੀ ਨਾਲ ਖੰਭੇ ਤੁਰੇ ਜਾਂਦੇ, ਨਾਲ ਦੀ ਖੰਭੇ ਤੁਰੇ ਹੀ ਆਉਂਦੇ ਆ, ਤੁਰੇ ਹੀ ਆਉਂਦੇ ਆ।
ਉਹ ਇੱਕ ਖੰਬਾ ਹੋਰ ਇੱਕ ਖੰਬਾ ਹੋਰ ਇੱਕ ਖੰਬਾ।
ਖੰਭੇ ਆ ਵੀ ਕਿੰਨੇ ਹੀ ਆ, ਹੈ ਵੀ ਖੰਭੇ ਵੇਖ ਲਓ ਲੱਕੜ ਦੇ ਆ। ਆ ਵੇਖੋ, ਆ ਉੱਤੇ ਲਿਖਿਆ ਹੋਇਆ ਨੰਬਰ ਸੱਤ ਸੌ ਤਰਤਾਲੀ ਨੰਬਰ, ਲੱਕੜ ਦਾ ਖੰਭਾ। ਫਿਰ ਇਸ ਤੋਂ ਅਗਲਾ ਖੰਭਾ ਹੋ ਗਿਆ, ਉਹ ਹੋ ਗਿਆ। ਖੰਭੇ ਨਾਲ ਨਾਲ ਹੀ ਤੁਰੇ ਜਾਂਦੇ ਆ ਬਈ ਰੋਡ ਤੇ। ਐਵੇਂ ਕਹਿੰਦੇ ਖੰਭੇ ਹੈ ਨਹੀਂ, ਤਾਰਾਂ ਦਾ ਤਾਂ ਜਾਲ ਹੀ ਹੈ ਨਹੀਂ। ਜਿੰਨੇ ਇੱਥੇ ਖੰਭੇ ਆ, ਮੈਨੂੰ ਲੱਗਦਾ ਸਾਰੇ ਇੰਡੀਆ 'ਚ ਨਹੀਂ ਓਨੇ ਖੰਭੇ ਹੋਣੇ। ਆਹ ਬਈ ਰੋਡ ਤੇ ਹੀ ਰਹਿੰਦੇ ਆ ਪੱਕੇ, ਇਹਨਾਂ ਨੂੰ ਪਤਾ ਹੀ ਆ ਵੀ ਜਾਮ ਲੱਗਿਆ ਰਹਿੰਦਾ। ਕੱਢ ਲਈਆਂ ਕੁਰਸੀਆਂ ਬਾਹਰ ਅਗਲਿਆਂ ਨੇ, ਆਰਾਮ ਨਾਲ ਬੈਠਣ ਲੱਗੇ ਆਂਦੇ। ਸਾਡੇ ਨੇ ਭਲਾਂ ਦੀ ਸ਼ਾਮ ਦੇ ਘਰੋਂ ਵਿਆਹ, ਖੰਡ ਮਿੱਠਾ ਚਾਹ ਸਭ ਕੁਝ ਉੱਤੇ ਗੱਡੀ ਤੇ ਰੱਖਿਆ ਹੋਇਆ ਇਹਨਾਂ ਦਾ। ਆ ਚੱਲਿਆ ਇੱਕ ਪੁਲਿਸ ਵਾਲਾ ਹੋਰ। ਖੋਲ ਦੋ ਬਾਈ, ਖੋਲ ਦੋ ਯਾਰ। ਆ ਵੇਖੋ ਬਈ ਜਿਹੜਾ ਜਾਮ ਹੁਣ ਖੁੱਲਿਆ ਉਹ, ਤੇ ਕਿੰਨਾ ਟ੍ਰੈਫਿਕ ਜਾਮ ਸੀਗਾ। ਉਹ ਬਈ ਟੰਬੇ ਚੱਕ ਕੇ ਪੈਚ ਸਾਂਭਦੇ ਨੇ।
ਪੰਜੀਆਂ ਖੋਲਤੀਆਂ ਆ ਗੀਟੇ ਜਿਹਨੇ ਲਾਏ ਸੀ ਪਾਈਪਾਂ ਨਾਲ ਇੱਧਰ ਉੱਧਰ ਹੋਣ। ਇਹ ਬਸ ਜਦੋਂ ਉਤਲੀਆਂ ਉਤਲਿਆਂ ਦੇ ਟੰਬੇ ਚੱਕ ਲਿਆ ਸਾਡੇ, ਜਦੋਂ ਮੈਂ ਚੱਕ ਕੇ ਲੈ ਗਿਆ ਉਦੋਂ ਕਰਦੇ ਆ ਸੈੱਟ। ਕਸਾਂ ਜਿਹਾ ਵਾਲਾ ਕੜਾ ਜਿਹਾ ਇੱਧਰਲੇ ਪਾਸੇ ਹੀ ਆ, ਉਹ ਜਿਹੜਾ ਕੜਾ ਜਿਹਾ ਲਾਤਾ ਤੂੰ ਲਾ ਲਿਆ ਉਹ ਬਰੇਟਾਂ ਵਾਲਾ। ਲੋ ਬਈ, ਡਿਲੀਵਰੀ ਹੋ ਗਈ ਆਪਣੀ ਡਨ। ਸਟ੍ਰੈਪਾਂ ਰਹਿ ਗਈਆਂ ਕੱਲੀਆਂ, ਇਕੱਠੀਆਂ ਕਰ ਦਿੰਦੇ ਆ। ਇਹਦੇ ਵਿੱਚ ਨਾ ਦੋ ਸਟ੍ਰੈਪਾਂ ਕੱਢ ਲਾ, ਆ ਦੂਜੀਆਂ ਬੰਜੀਆਂ ਕੱਢ ਲਾ। ਡਿਲੀਵਰੀ ਆਪਾਂ ਡਨ ਕਰਤੀ ਆ ਤੇ ਹੁਣ ਆਪਾਂ ਉਹਦਾ ਘਰ ਦਾ ਪਾ ਲਿਆ ਆਪਾਂ ਐਡਰੈਸ। ਤੇ ਇੱਧਰ ਦਾ ਮੌਸਮ ਵੀ ਬਹੁਤ ਵਧੀਆ ਬਣਿਆ ਪਿਆ।
ਕਿ ਬਾਈ ਜੀ ਪੰਪ ਤੇ ਆਪਾਂ ਇੱਥੇ ਟਰੱਕ ਠੱਲਤਾ ਸੀਗਾ, ਹੁਣ ਆਪਾਂ ਕਰਦੇ ਆਂ ਛੁੱਟੀ, ਭਾਂਡੇ ਕੱਢ ਲਈਏ ਫਰਿੱਜ ਚੋਂ, ਚੱਲਦੇ ਆਂ ਘਰ ਨੂੰ ਤੇ ਮਿਲਦੇ ਆਂ ਨੈਕਸਟ ਵਲੌਗ 'ਚ। ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰ ਦਿਓ ਬਾਈ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਵਲੌਗ ਕਿਵੇਂ ਲੱਗਿਆ, ਇਹਦੇ ਨਾਲ ਪਤਾ ਲੱਗ ਜਾਂਦਾ, ਜੇ ਮਾੜਾ ਤਾਂ ਦੱਸ ਦਿਓ। ਬਾਕੀ ਇਸ ਵਾਰ ਤੁਹਾਨੂੰ ਪਤਾ ਵੀ ਟ੍ਰੇਲਰ ਤੇ ਆਪਣਾ Load ਵੀ ਉਸ ਹਿਸਾਬ ਨਾਲ ਸੀਗਾ ਵੀ ਨਹੁੰ ਕੱਟ ਕੇ ਵੀ ਸਿੱਟਿਆ ਹੋਵੇ ਨਾ, ਉਹ ਵੀ ਸਿੱਟਣ ਨੂੰ ਥਾਂ ਨਹੀਂ ਸੀਗਾ, ਓਵਰਸਾਈਜ਼ Load ਹੀ ਹੋਇਆ ਪਿਆ ਸੀ। ਕਈ ਵਾਰੀ ਬਈ ਐ ਹੋ ਜਾਂਦਾ ਯਾਰ, Load ਹੈ ਨਹੀਂ ਤਾਂ ਫਿਰ ਹੁਣ ਬੰਦਾ ਕਰੇ ਵੀ ਕੀ ਹਨਾ, ਜਿੰਨਾ ਕੁ ਹੈਗਾ ਉਹਨਾਂ ਕੁ ਲੈ ਕੇ ਤੁਰਨਾ ਪੈਂਦਾ, ਕਿਉਂਕਿ ਸ਼ੁੱਕਰਵਾਰ ਨੂੰ ਉਹਨਾਂ ਨੇ ਕਿਹਾ ਸੀ ਲਾਉਣਾ ਹੈ, ਉਹ ਆਪਾਂ ਲਾਤਾ। ਚਲੋ ਠੀਕ ਆ ਬਾਈ, ਮਿਲਦੇ ਆ ਅਗਲੇ ਵਲੌਗ।